ਜੋ ਗੱਡੀ ਦੇ ਵਿੱਚ ਤੁਸੀਂ ਟਾਇਰ ਪਾਉਨੇ ਹੋ ਪਹਿਲਾਂ 920 ਦੇ ਪਾਉਂਦੇ ਸੀ ਫਿਰ 1020 ਦੇ ਫਿਰ 1120 ਦੇ ਵੀ 1220 ਵੀ ਦੇਖਿਆ ਹੈ ਹੈਗੀ ਹੈ ਜੀ ਹਾਂ 1220 ਵੀ ਹੈ ਤੇ ਜਿਹੜਾ 1020 ਦੇ ਟਾਇਰ ਪਾਉਨੇ ਹੋ 1020 ਕੀ ਚੀਜ਼ ਹੁੰਦੀ ਕੀ ਹੈ ਕੀ ਚੀਜ਼ ਹੈ ਹਰ ਜਿਹਦਾ ਟੀਰਾ ਵੱਡਾ ਹੁੰਦਾ 920 ਦੇ ਟਾਇਰ ਦਾ ਗੋਲ ਹੈ ਐਦਾਂ ਗੋਲ ਹੈ ਐਦਾਂ ਗੋਲ ਦੇ ਵਿੱਚ 1000 ਕੀ ਚੀਜ਼ ਹੈ ਹਜ਼ਾਰ ਹੁੰਦੀ ਕੀ ਚੀਜ਼ ਐ 1100 ਕੀ ਚੀਜ਼ ਐ 900 ਕੀ ਚੀਜ਼ ਐ ਕਿ ਦੇਖਿਆ ਕਦੇ ਕੋਈ ਨਾਪੀ ਆ ਚੀਜ਼ ਇਹ 900 b 1000 b 1100 b ਹਰੇਕ ਦੇ ਪਿੱਛੇ ਤਾਂ 20 ਉਹ ਆ ਨਾ 20 ਦਾ ਮਤਲਬ ਆ ਜੋ b ਆ ਉਹ ਬੀਲ ਦਾ ਜੋ ਡਰਮਸ ਹੈ じゃ ਉਹ 20 ਇੰਚ ਦਾ ਹਰੇਕ ਡਰਮ ਦੇ ਵਿੱਚ ਇੱਕੋ ਟਾਇਰ ਪੈ ਜਾਂਦਾ 920 ਵੀ 1020 ਵੀ 1120 ਵੀ 1220 ਵੀ ਉਹਦੇ ਵਿੱਚ ਪੈਂਦਾ ਪਰ ਹੁਣ ਅਗਲੇ ਨੰਬਰ ਨੂੰ ਪਤਾ ਕਰਨਾ ਵੀ ਉਹ 1100 ਤੇ 1000 ਆਜੂ 1020 ਆ ਉਹ ਕੀ ਚੀਜ਼ ਹੈ ਟਾਇਰ ਕਿਵੇਂ ਚੱਲਦਾ ਰੋਡ ਤੇ ਐਦਾਂ ਚੱਲੂ ਜ਼ਮੀਨ ਤੇ ਜੋ ਭਾਗ ਜ਼ਮੀਨ ਨੂੰ ਟੱਚ ਕਰਦਾ ਥੱਲੇ ਜੋ 1000 ਵੀ ਆ ਉਹ 1000 ਨਹੀਂ ਹੁੰਦਾ ਸਿਰਫ 10 ਇੰਚ ਹੁੰਦਾ ਸਮਝ ਗਏ 10 ਇੰਚ ਜ਼ਮੀਨ ਤੇ ਟੱਚ ਕਰੂ 1100 ਵਾਲਾ 11 ਇੰਚ ਟੱਚ ਕਰੂ 1200 ਵਾਲਾ 12 ਇੰਚ ਟੱਚ ਕਰੂ ਇਹ ਪਤਾ ਸੀ ਤੁਹਾਨੂੰ ਕੁਝ ਨਹੀਂ ਠੀਕ ਹੈ ਉਦੋਂ ਬਾਅਦ ਚ ਜੋ ਤੁਸੀਂ ਕਵੈਨ ਦੇ ਟਾਇਰ ਪਾਉਣੇ ਉਹ 18 ਹੁੰਦੇ ਨੇ 18 4 ਠੀਕ ਹਾਂ ਉਹ ਕੀ ਹੁੰਦਾ 18 ਇੰਚ ਚੌੜਾ ਹੁੰਦਾ ਜੋ ਜ਼ਮੀਨ ਨੂੰ ਟੱਚ ਕਰਦਾ 1.5 ਫੁੱਟ ਜੋ ਕਦੇ ਦੇਖਿਆ ਨਹੀਂ ਤੁਸੀਂ ਉਦੋਂ ਬਾਅਦ ਚ ਟਾਇਰ ਖਰੀਦਦੇ ਹਾਂ 81 ਆ ਜੋ 81 ਤੁਸੀਂ ਕੀ ਕਰਦੇ ਹੋ ਨਵੇਂ ਖਰੀਦ ਲੈਨੇ ਹੋ 81 ਦੇ ਟਾਇਰ ਹਮੇਸ਼ਾ ਘੱਟ ਚੱਲਦੇ ਨੇ ਚੱਲਦੇ ਨੇ ਕਿ ਨਹੀਂ ਘੱਟ ਚੱਲਦੇ ਜਦੋਂ ਘੱਟ ਚੱਲਦੇ ਨੇ ਹੁੰਦੇ ਤਾਂ ਨਵੇਂ ਨੇ ਫਿਰ ਆਪਾਂ ਕੀ ਕਰਦੇ ਆ ਜਾ ਕੇ ਟਾਇਰ ਵਾਲੇ ਦੇ ਕੋਲ ਆਪਣੇ ਟਾਇਰ ਬਦਲੀ ਕਰਦਿੰਨੇ ਨਵੇਂ ਟਾਇਰ ਦਾ ਜੋੜਾ 35000 ਦਾ ਲਗਵੋਣੀ ਉਹ ਆਪਣਾ ਟਾਇਰ ਪੁਰਾਣਾ 20000 ਚ ਰੱਖ ਲੂ ਉਦੋਂ ਬਾਅਦ ਚ ਥੋਡੇ ਚੋਂ ਕੋਈ ਹੋਰ ਗਿਆ ਉਹਦੇ ਕੋਲ ਉਹ ਥੋਡੇ ਵਾਲੇ ਟਾਇਰ ਪਾウダー ਲਾ ਕੇ ਰੱਖ ਦਿੰਦਾ ਫਿਰ ਉਹ ਦੁਬਾਰਾ ਕਹਿੰਦਾ ਰਾਮੂ ਅੰਦਰੋਂ ਦੂਜਾ ਜਿਹੜਾ ਕੱਲ ਜੋੜਾ ਆਇਆ ਇਸ ਸਰਦਾਰ ਨੂੰ ਪਾ ਦੋ ਫਿਰ ਉਹ 35000 ਦੇ 85 ਦੇ ਲਾਹੇ ਹੋਏ ਟਾਇਰ ਤੁਹਾਨੂੰ ਦੇ ਦਿੰਦਾ ਉਹਦੇ ਵਿੱਚ ਤੁਸੀਂ ਕੀ ਦੇਖਦੇ ਹੋ ਹੁਣ ਜਿਵੇਂ ਇਹ ਟਾਇਰ ਆ ਇਹ 3000 ਦਾ ਟਾਇਰ ਵੇਚ ਰਿਹਾ ਇੱਕ ਟਾਇਰ ਇਹ 5000 ਦਾ ਦੇ ਰਿਹਾ ਐਮ ਆਰ ਐਫ ਦੇ オリジナル ਟਾਇਰ ਨੇ 1020 ਦੇ ਨੇ 16 ਪਲਾਈ ਦੇ ਨੇ ਫਰਕ ਕੀ ਆ ਇਹਦੇ ਚ ਇਹ ਕਿਉਂ ਸਸਤਾ ਦੇ ਰਿਹਾ ਇਹ ਮਹਿੰਗਾ ਕਿਉਂ ਦੇ ਰਿਹਾ ਕੀ ਦੇਖਦੇ ਹੋ ਤੁਸੀਂ ਕੀ ਚੈੱਕ ਕਰਦੇ ਹੋ ਫਿਰ ਬੋਲੋ ਬੋਲੋ ਜੀ ਗੁੱਡੀ ਸਾਰਿਆਂ ਦੀ ਸੇਮ ਮਾਰਕਾ ਕਈ ਵਾਰੀ ਜਿਵੇਂ ਫਰਜ ਕਬਰ ਵੀ ਮਾਰਕ ਆਉਂਦਾ ਜਿਵੇਂ 21 ਦਾ ਮਾਰਕਾ ਹੋਗਾ ਜਾਂ ਪੁਰਾਣੇ ਜਿਵੇਂ ਅੱਜ 24 ਚੱਲ ਰਹੀ ਪਾਇਰ ਲੈਣੇ ਆ ਤਾਂ ਪੁਰਾਣੇ ਮਾਰਕੇ ਦਾ ਪਾਇਰ ਡਿਸਕਾਊਂਟ ਚ ਮਿਲਦਾ ਪੁਰਾਣੇ ਮਾਰਕੇ ਦਾ ਪਾਇਰ ਐਂਡ ਡਿਸਕਾਊਂਟ ਚ ਮਿਲ ਜਾਂਦਾ ਇਹ ਪਾਇਰ ਲੈਣਾ ਰਹਿਣਾ ਜਿਵੇਂ ਬੰਨ ਕੇ ਚਲੋ ਕਿਸੇ ਡੀਲਰ ਲਵੇ ਪੁਰਾਣਾ ਟਾਇਰ ਉਹਦਾ ਤਾਂ ਸੇਮ ਹੈ ਜੀ ਉਹ ਮੰਨ ਕੇ ਚਲੋ ਕੰਪਨੀ ਜੇ ਉਹਦੀ ਡੇਟ ਲੱਗ ਜਾਈਂ ਕੰਪਨੀ ਉਹ ਬਿਨ ਤੇ ਉਹਨੂੰ ਵੇਚ ਨਹੀਂ ਸਕਦੀ ਓਕੇ ਅੱਜ ਤੇਰੀ ਕੰਪਨੀ ਟਾਇਰ ਬਣਾ ਕੇ ਆਊਟ ਕਰ ਰਹੀ ਆ ਅੱਜ ਅੱਜ ਤੂੰ ਟਾਇਰ ਬਣਾ ਕੇ ਆਊਟ ਕਰਨ ਤੇ ਡੇਟ ਕੀ ਲਿਖੇਗਾ ਜੇ ਤੁਹਾਨੂੰ ਲਿਖਣੀ ਆਉਂਦੀ ਹੋ ਤਾਂ ਹੀ ਤਾਂ ਪੜ੍ਹਨੀ ਆਉ। ਲਿਖੋ ਅੱਜ ਦੀ ਡੇਟ ਕੀ ਲਿਖੇਗਾ? 6/3/24 6/3/24 ਕਿਸੇ ਟਾਇਰ ਤੇ ਲਿਖਿਆ ਹੋਇਆ ਦੇਖਿਆ ਅਜ ਤੱਕੇ? ਫਿਰ ਤੂੰ ਕਿਵੇਂ ਲਿਖ ਦੇਗਾ? ਦੱਸੋ ਇਹਦੀ ਮੈਨੂਫੈਕਚਰ ਡੇਟ ਹੁੰਦੀ ਆ ਲਿਖੇਗਾ ਤਾਂ ਤਾਂ ਜੇ ਪੜ੍ਹ ਨਹੀਂ ਆਉਂਦੀ ਹੋ ਹੁਣ ਇਹਦੇ ਤੇ ਲਿਖਿਆ ਹੋਇਆ 223 ਇਹ ਤੇ ਲਿਖਿਆ 54723 ਕਿਹੜਾ ਟਾਇਰ ਖਰੀਦਦੇਗਾ ਮੈਂ ਤੈਨੂੰ ਬੋਲਾਂਗਾ ਨਾ ਉਹ ਤੁਸੀਂ ਦੇਖੋ ਜੇ ਅੱਜ ਤੱਕ 30 40 40 ਸਾਲ ਹੋ ਗਏ ਗੱਡੀਆਂ ਚਲਾਉਂਦਿਆਂ ਨੂੰ ਤਾਂ ਟਾਇਰ ਤਾਂ ਬਹੁਤ ਤੁਸੀਂ ਕੰਡਮ ਕੀਤੇ ਨੇ ਪਰ ਟਾਇਰ ਖਰੀਦੇ ਕਿਵੇਂ ਨੇ ਕੀ ਦੇਖ ਕੇ ਖਰੀਦਦੇ ਹਾਂ ਚਾਸੀ ਦੇ ਟਾਇਰ ਕਿਉਂ ਬਦਲਦੇ ਹਾਂ ਬੋਲੋ ਕਿਆ ਹੋ ਜਾਂਦਾ ਜੀ ਜਿਵੇਂ ਜਨਸੀ ਜਿਵੇਂ ਉਹ ਮਾਰਕਾ ਦਾ ਸੇਮ ਆ ਜਾਂਦਾ ਜੀ ਜਿਹੜਾ ਮੈਨੂ ਡੇਟ ਬਣਦੀ ਹੈ ਜਿਵੇਂ ਕੰਪਨੀ ਜਾਂਦੇ ਟਰੈਕਟਰ ਪਰਚੇ ਕਰ ਲਓ 23 ਮਾਡਲ ਦਾ ਟਰੈਕਟਰ ਖੜਾ ਜੀ ਉਹਨਾਂ ਚੋ 24 ਚੱਲ ਪਿਆ ਜੀ ਉਹਨਾਂ ਨੇ 23 ਮਾਡਲ ਦਾ ਟਾਇਰ ਆ ਜਿਹੜਾ ਜੀ ਮੈਂ ਲੈਣੇ ਰਹਿਣੇ ਉਹ ਉਹਨਾਂ ਨੇ 2-3000 ਡਿਸਕਾਊਂਟ ਦੇਣਾ 4000 ਹੁਣ ਮੈਂ ਕੀ ਕਿਹਾ ਕਲੀਅਰ ਕੀਤਾ ਆਹ ਆ ਦੇਖੋ ਇਹਦੇ ਤੇ 23 ਆ ਮਾਰਕਾ 123 ਦਾ ਇਹਦੇ ਤੇ 47 ਤੇ ਹੀ ਆ ਇਹ ਕੀ ਫਰਕ ਆ ਮਾਰਕਾ ਤੇ ਇੱਕੋ ਆ ਮਾਰਕਾ ਉਹੀ ਕੰਪਨੀ ਫਿਰ ਇਹ 3000 ਦਾ ਕਿਉਂ ਟਾਇਰ ਵੇਚ ਰਿਹਾ 5000 ਦਾ ਕਿਉਂ ਵੇਚ ਰਿਹਾ ਮਾਰਕਾ ਵੀ ਪਤਾ ਕਰ ਲਾ ਹੁਣ ਕੀ ਆ ਜੇ ਤੁਸੀਂ ਸਿੱਖੋ ਤਾਂ ਹੀ ਪਤਾ ਲੱਗੂ ਕੀ ਮਤਲਬ ਪਤਾ ਕਿਸੇ ਨੂੰ ਜੀ ਹੈ ਕਿਸੇ ਨੂੰ ਨਹੀਂ ਪਤਾ ਫਿਰ ਇਹਦਾ ਧਿਆਨ ਰੱਖਿਓ ਜੋ ਇਹ 223 ਲਿਖਿਆ ਹੋਇਆ ਇਹ ਟਾਇਰ ਕਿੰਨੇ ਦਾ ਦੇ ਰਿਹਾ 3000 ਦਾ ਇਹ 5000 ਦਾ ਦੇ ਰਿਹਾ 47 23 ਆ ਇਹੀ ਉਹਦੇ ਉੱਤੇ ਡੇਟ ਹੁੰਦੀ ਆ ਜਿਹੜਾ 23 ਆ ਇਹ ਦੂਜੇ ਮਹੀਨੇ ਦਾ ਟਾਇਰ ਨਹੀਂ ਇਹ ਜਨੂਅਰੀ ਮਹੀਨੇ ਦੇ ਦੂਜੇ ਹਫਤੇ ਦਾ ਟਾਇਰ ਬਣਿਆ ਹੋਇਆ ਆਹ ਦਸੰਬਰ ਮਹੀਨੇ ਦੇ ਤੀਜੇ ਹਫਤੇ ਦਾ ਸਾਲ ਦੇ 47ਵੇਂ ਹਫਤੇ ਦਾ ਟਾਇਰ ਆ ਇਹ ਇੱਕ ਸਾਲ ਪੁਰਾਣਾ ਹੋ ਗਿਆ ਜਿਹੜਾ 23 ਵਾਲਾ ਆ ਆ ਨਵਾਂ ਟਾਇਰ ਆ ਠੀਕ ਹੈ ਜੀ ਇੱਕ ਕੈਮੀਕਲ ਸੁੱਕ ਜਾਂਦਾ ਤਾਂ ਉਹ ਸਸਤਾ ਦੇ ਰਿਹਾ ਆਪਾਂ ਨੇ ਡੇਟ ਫੜਨੀ ਆ ਡੇਟ ਇਹਨਾਂ ਤੇ ਹਫ਼ਤਿਆਂ ਦੀ ਹੁੰਦੀ ਹੈ ਕੋਈ ਆਪਣੇ ਰੈਗੂਲਰ ਡੇਟ ਨਹੀਂ ਹੁੰਦੀ ਜਿਵੇਂ ਮੰਥ ਦੀ ਤੇ ਡੇ ਦੀ ਚੱਲ ਰਹੀ ਹੈ ਠੀਕ ਹੈ ਜੀ